ਸਤਿ ਸ੍ਰੀ ਅਕਾਲ ਦੋਸਤੋ, ਆਸ ਹੈ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਰੱਬੀ ਰੰਗ ਵਿੱਚ ਚੜ੍ਹਦੀ ਕਲਾ ਵਿੱਚ। ਅੱਜ ਆਪਾਂ ਗੱਲ ਕਰਦੇ ਹਾਂ ਮੈਡੀਟੇਸ਼ਨ ਦੀ, ਧਿਆਨ ਦੀ। ਮੈਂ ਮੈਡੀਟੇਸ਼ਨ ਜਾਂ ਧਿਆਨ ਲਾਉਣ ਨੂੰ ਇੱਕੋ ਹੀ ਗੱਲ ਸਮਝਦਾ। ਕਿਸੇ ਨੇ ਇਹ ਮੈਥੋਂ ਪੁੱਛਿਆ ਸੀ ਕਿ ਤੇਰੀ ਇਸ ਬਾਰੇ ਕੀ ਸੋਚ ਹੈ, ਮੈਡੀਟੇਸ਼ਨ ਕਰਦਿਆਂ ਜਾਂ ਧਿਆਨ ਲਗਾਉਂਦਿਆਂ ਸਾਡਾ ਮਨ ਫਿਰ ਵੀ ਕੰਟਰੋਲ 'ਚ ਨਹੀਂ ਰਹਿੰਦਾ। ਇਸੇ ਤਰ੍ਹਾਂ ਆਮ ਪੁਰਾਣਾ ਸਵਾਲ ਵੀ, ਪਾਠ ਕਰਦਿਆਂ, ਸਿਮਰਨ ਕਰਦਿਆਂ ਵੀ ਸਾਡਾ ਜਿਹੜਾ ਹੈਗਾ ਧਿਆਨ ਉਸ ਜਗ੍ਹਾ ਤੇ ਨਹੀਂ ਰਹਿੰਦਾ। ਇਹ ਸਵਾਲ ਜਿਹੜਾ ਹੈਗਾ ਜਦੋਂ ਤੋਂ ਧਰਮ ਬਣਿਆ ਤੇ ਜਦੋਂ ਤੋਂ ਇਹ ਸ਼ਬਦ ਪੈਦਾ ਹੋਏ ਆ, ਉਦੋਂ ਤੋਂ ਹੀ ਇਹ ਸਵਾਲ ਵੀ ਪੈਦਾ ਹੋ ਗਿਆ ਕਿ ਜਦੋਂ ਵੀ ਅਸੀਂ ਸਿਮਰਨ ਕਰਦੇ ਹਾਂ, ਧਿਆਨ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ ਜਾਂ ਮੈਡੀਟੇਸ਼ਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਅਸੀਂ ਓਨਾ ਸਮਾਂ ਲੱਗੇ ਤਾਂ ਰਹਿੰਦੇ ਹਾਂ, ਪਰ ਕਦੇ ਵੀ ਸਾਡਾ ਮਨ ਸਾਡੇ ਕੰਟਰੋਲ ਵਿੱਚ ਨਹੀਂ ਹੈ। ਤਾਂ ਮੇਰੇ ਹਿਸਾਬ ਨਾਲ ਹੁਣ ਤੱਕ ਜੋ ਵੀ ਅਸੀਂ ਸਮਝਿਆ ਉਹ ਵੱਖ ਆ ਤੇ ਮੇਰੀ ਸੋਚ ਵੱਖ ਆ। ਅਸਲ 'ਚ ਇਹ ਮੇਰੀ ਸੋਚ ਨਹੀਂ, ਇਹ ਜੋ ਮੈਨੂੰ ਆਪਣੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਖਿਆ ਮਿਲੀ ਹੈ, ਜਿਸ ਹਿਸਾਬ ਨਾਲ ਸਿੱਖਿਆ ਨੂੰ ਸਮਝਿਆ, ਉਸ ਅਨੁਸਾਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਮ ਸਾਰੇ ਇਨਸਾਨ ਅੱਖਾਂ ਬੰਦ ਕਰਕੇ ਕਿਸੇ ਨਾ ਕਿਸੇ ਸਰੀਰਕ ਮੁਦਰਾ ਦੇ ਵਿੱਚ ਬੈਠ ਜਾਂਦੇ ਆ, ਕਿਸੇ ਨਾ ਕਿਸੇ ਸ਼ਬਦ ਦਾ ਆਰਾਧਨ ਕਰਨ ਲੱਗ ਜਾਂਦੇ ਆ। ਉਹਨਾਂ ਦੀ ਜ਼ਬਾਨ ਉਸ ਚੀਜ਼ ਨੂੰ ਅਰਾਧਦੀ ਰਹਿੰਦੀ ਹੈ, ਜਾਂ ਉਹ ਚੁੱਪ ਹੋ ਜਾਂਦੇ ਆ, ਜਾਂ ਉਹ ਕਿਸੇ ਨਾ ਕਿਸੇ ਅੰਦਰੋਂ ਹੀ ਕਿਸੇ ਜਗ੍ਹਾ ਤੇ ਧਿਆਨ ਲਗਾਉਂਦੇ ਆ, ਅੱਖਾਂ ਨਾਲ ਵੇਖਦੇ ਆ ਜਾਂ ਅੱਖਾਂ ਖੋਲ੍ਹ ਕੇ ਜਾਂ ਅੱਖਾਂ ਬੰਦ ਕਰਕੇ, ਜੋ ਵੀ ਕੁਛ ਟੈਕਨੀਕ ਉਹਨਾਂ ਨੂੰ ਦੱਸੀ ਜਾਂਦੀ ਹੈ ਉਸ ਅਨੁਸਾਰ ਕੋਸ਼ਿਸ਼ ਕਰਦੇ ਰਹਿੰਦੇ ਆ। ਪਰ ਉਹ ਸਾਲਾਂ ਬੱਧੀ ਇਹ ਕਿਰਿਆ ਕਰਦਿਆਂ ਹੋਇਆਂ ਵੀ ਉਹਨਾਂ ਦਾ ਮਨ ਨਹੀਂ ਕੰਟਰੋਲ 'ਚ ਆਉਂਦਾ। ਤਾਂ ਗੁਰਬਾਣੀ ਅਨੁਸਾਰ ਮੈਨੂੰ ਇੰਨੀ ਕੁ ਸਿੱਖਿਆ ਮਿਲੀ ਹੈ ਕਿ ਇਹ ਜਿਹੜਾ ਮਨ ਆ, ਇਹ ਸਾਡਾ ਇੱਕ ਦਿਮਾਗ ਆ।
ਜਿਹੜਾ ਕਿ ਸਾਡਾ ਹੈ ਪਰ ਅਸੀਂ ਨਹੀਂ। ਜਿਹੜੀ ਚੀਜ਼ ਸਾਡੀ ਆ, ਅਸੀਂ ਉਹਨੂੰ ਕੰਟਰੋਲ ਕਰਨਾ ਚਾਹੁੰਦੇ ਹਾਂ, ਪਰ ਇਹ ਪ੍ਰਮਾਤਮਾ ਨੇ ਇਸ ਤਰ੍ਹਾਂ ਬਣਾਈ ਹੈ, ਜਿਸ ਤਰ੍ਹਾਂ ਦਿਲ ਦੀ ਧੜਕਣ ਰੁਕ ਜਾਏ ਤਾਂ ਬੰਦਾ ਮਰ ਜਾਂਦਾ, ਉਸੇ ਤਰ੍ਹਾਂ ਜੇ ਥਾਟ ਆਉਣੇ ਬੰਦ ਹੋ ਜਾਣ ਤਾਂ ਬੰਦਾ ਸੌਂ ਜਾਂਦਾ ਜਾਂ ਉਹ ਜਿਹੜਾ ਹੈਗਾ ਬੇਹੋਸ਼ ਹੋ ਜਾਂਦਾ, ਇਸ ਤਰ੍ਹਾਂ ਦੀ ਕਿਸੇ ਅਵਸਥਾ 'ਚ ਚਲਾ ਜਾਂਦਾ ਤੇ ਜਾਂ ਬੰਦਾ ਫਿਰ ਮਰ ਹੀ ਜਾਂਦਾ। ਜਿੰਨਾ ਚਿਰ ਇਹ ਦਿਮਾਗ ਸਾਡਾ ਚੱਲਦਾ, ਇਹ ਵਿਚਾਰ ਆਉਂਦੇ ਹੀ ਰਹਿਣੇ ਆ, ਇਹਨਾਂ ਨੂੰ ਅਸੀਂ ਕੰਟਰੋਲ ਨਹੀਂ ਕਰਨਾ। ਗੁਰਬਾਣੀ ਕਹਿੰਦੀ, ਗੁਰਬਾਣੀ ਸਿਰਫ ਤੇ ਸਿਰਫ ਇੰਨੀ ਗੱਲ ਦਾ ਧਿਆਨ ਲਾਉਣ ਨੂੰ ਕਹਿੰਦੀ ਹੈ, ਕਿਸੇ ਸ਼ਬਦ ਤੇ ਕੋਈ ਧਿਆਨ ਨਹੀਂ ਲਗਾਉਣਾ, ਕਿਸੇ ਕਿਰਿਆ ਤੇ, ਕਿਸੇ ਲਾਈਟ ਤੇ ਜਾਂ ਕਿਸੇ ਥਾਂ ਤੇ ਧਿਆਨ ਲਾਉਣ ਨੂੰ ਨਹੀਂ ਕਹਿੰਦੀ। ਗੁਰਬਾਣੀ ਸਿਰਫ ਇੰਨਾ ਗੱਲ ਕਰਦੀ ਹੈ ਕਿ ਜਦੋਂ ਤੁਸੀਂ ਸੁਰਤ ਵਿੱਚ ਜਾਗਦੇ ਪਏ ਹੋ, ਉਦੋਂ ਤੁਹਾਨੂੰ ਕੋਈ ਨਾ ਕੋਈ ਵਿਚਾਰ ਆਉਂਦੇ ਹੀ ਰਹਿਣੇ ਆ, ਚੰਗੇ ਜਾਂ ਮਾੜੇ। ਉਹਨਾਂ ਵਿਚਾਰਾਂ ਨੂੰ ਤੁਸੀਂ ਇਹ ਸਮਝੋ ਕਿ ਇਹ ਦਿਮਾਗ ਦੀ ਕਿਰਿਆ ਹੈ। ਜਿਹੜਾ ਦਿਮਾਗ ਆ, ਜਿਸ ਵਿੱਚ ਵਿਚਾਰ ਆ ਰਹੇ ਆ, ਉਹ ਤੁਸੀਂ ਨਹੀਂ ਹੋ, ਉਹ ਤੁਹਾਡਾ ਦਿਮਾਗ ਆ ਤੇ ਉਹ ਆਪਣਾ ਕੰਮ ਕਰ ਰਿਹਾ। ਅਸੀਂ ਸਿਰਫ ਇਹ ਧਿਆਨ ਲਾਉਣਾ ਕਿ ਵਿਚਾਰ ਆ ਰਹੇ ਆ ਤੇ ਜਾ ਰਹੇ ਆ। ਅਸੀਂ ਉਹ ਕਿਸੇ ਵੀ ਵਿਚਾਰ ਨੂੰ ਪਕੜਨਾ ਨਹੀਂਗਾ, ਫੜਨਾ ਨਹੀਂ। ਜਦੋਂ ਅਸੀਂ ਇਸ ਤਰ੍ਹਾਂ ਧਿਆਨ ਲਾਵਾਂਗੇ ਕਿ ਜੋ ਵਿਚਾਰ ਆ ਰਹੇ ਆ ਉਹ ਆ ਰਹੇ ਆ, ਆਪੇ ਜਾ ਰਹੇ ਆ, ਅਸੀਂ ਪਾਸੇ ਬੈਠੇ ਆਪਣੇ ਆਪ ਨੂੰ ਉਹਨਾਂ ਵਿਚਾਰਾਂ ਨੂੰ ਦੇਖ ਰਹੇ ਹਾਂ, ਤਾਂ ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿਹੜੀ ਸਾਨੂੰ ਕਲਾ ਮਿਲੂਗੀ, ਜਿਹੜਾ ਸਾਨੂੰ ਇਹ ਕੰਮ ਸਿੱਖਾਂਗੇ ਅਸੀਂ ਵਿਚਾਰਾਂ ਤੇ ਧਿਆਨ ਦੇਣ ਦਾ, ਵੀ ਕਿਹੜੇ ਵਿਚਾਰ ਆ ਰਹੇ ਆ, ਕਿਹੜੇ ਜਾ ਰਹੇ ਆ, ਇਸ ਨਾਲ ਸਾਨੂੰ ਇਹ ਪਤਾ ਲੱਗ ਜੂ ਕਿ ਅਸੀਂ ਹੋਰ ਆ, ਸਾਡੇ ਵਿਚਾਰ ਹੋਰ ਆ, ਸਾਡਾ ਦਿਮਾਗ ਹੋਰ ਆ ਜਿਸ ਵਿੱਚ ਵਿਚਾਰ ਆ ਰਹੇ। ਜਦੋਂ ਅਸੀਂ ਆਪਣੇ ਦਿਮਾਗ ਤੋਂ, ਜਿਸ ਨੂੰ ਅਸੀਂ ਮਨ ਵੀ ਕਹਿ ਦਿੰਦੇ ਆ, ਜਿਸ ਵਿੱਚ ਵਿਚਾਰ ਆਉਂਦੇ ਰਹਿੰਦੇ, ਮੇਰਾ ਮਨ ਆਹ ਕਰਦਾ, ਮੇਰਾ ਮਨ ਆਹ ਕਰਦਾ, ਅਸਲ 'ਚ ਸਾਡਾ ਦਿਮਾਗ ਹੀ ਇਹ ਵਿਚਾਰ ਪੈਦਾ ਕਰਦਾ। ਇਹ ਜਦੋਂ ਸਾਨੂੰ ਅਸੀਂ ਸਮਝ ਜਾਂਦੇ ਹਾਂ ਕਿ ਹੋਰ ਆ, ਅਸੀਂ ਹੋਰ ਆ, ਤਾਂ ਇਹ ਹੀ ਜਿਹੜਾ ਵਖਰੇਵਾਂ ਇਹ ਜਦੋਂ ਪਾਸੇ ਹੋ ਜਾਂਦਾ, ਫਿਰ ਅਸੀਂ ਇਹਨਾਂ ਵਿਚਾਰਾਂ ਨਾਲ ਜਿਹੜੇ ਵੀ ਸਾਡੀ ਜ਼ਿੰਦਗੀ 'ਚ ਵਿਚਾਰ ਆਉਂਦੇ ਆ, ਉਹ ਖੁਸ਼ੀ ਦੇ, ਗਮੀ ਦੇ, ਦੁੱਖ ਦੇ, ਤਕਲੀਫ ਦੇ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦੇ, ਉਹ ਸਾਨੂੰ ਪਤਾ ਲੱਗ ਜਾਂਦਾ ਇਹ ਵਿਚਾਰ ਆ। ਅਸੀਂ ਫਿਰ ਉਹ ਵਿਚਾਰਾਂ ਤੋਂ ਜਦੋਂ ਪਾਸੇ ਹੋ ਜਾਂਦੇ ਹਾਂ ਤਾਂ ਫਿਰ ਇਸ ਤਰ੍ਹਾਂ ਅਸੀਂ ਜੀਵਤਿਆਂ ਮਰ ਰਹੀ ਵਾਲੀ ਇੱਕ ਅਵਸਥਾ ਦੇ ਵਿੱਚ ਚਲੇ ਜਾਂਦੇ ਹਾਂ, ਜਿੱਥੇ ਸਾਨੂੰ ਕਿਸੇ ਵੀ ਖੁਸ਼ੀ ਜਾਂ ਗਮੀ ਦਾ ਕੋਈ ਵੀ ਫਰਕ ਨਹੀਂ ਰਹਿੰਦਾ। ਅਸੀਂ ਹਰ ਵਕਤ ਆਨੰਦਿਤ ਹੀ ਰਹਿੰਦੇ ਹਾਂ।
ਉਸ ਪ੍ਰਮਾਤਮਾ ਦੇ ਰੰਗ ਵਿੱਚ ਵੀ ਰਹਿੰਦੇ ਆ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਜੋ ਕੁਝ ਵੀ ਵਿਚਾਰ ਆ ਰਹੇ ਆ, ਉਹ ਸਾਡਾ ਦਿਮਾਗ ਪੈਦਾ ਕਰ ਰਿਹਾ ਸਾਨੂੰ ਉਲਝਾਉਣ ਦੇ ਵਾਸਤੇ। ਤੇ ਅਸੀਂ ਦੇਖਣਾ ਕਿਹੜੇ ਵਿਚਾਰਾਂ ਨੂੰ ਅਸੀਂ ਸਹੀ ਆ ਤੇ ਕਿਹੜੇ ਗਲਤ ਆ, ਤੇ ਜਿਨ੍ਹਾਂ ਵਿਚਾਰਾਂ ਨਾਲ ਅਸੀਂ ਸਹਿਮਤ ਹੋ ਕੇ ਆਪਣੀ ਸੌਖੀ ਜ਼ਿੰਦਗੀ ਵਿੱਚ ਗੁਜ਼ਾਰ ਸਕਦੇ ਹਾਂ, ਉਹਨਾਂ ਵਿਚਾਰਾਂ ਨਾਲ ਤੇ ਆਪਣਾ ਕੰਮ ਕਰ ਲੈਂਦੇ ਹਾਂ ਤੇ ਅਸੀਂ ਜਿਹੜਾ ਹੈਗਾ ਆਪਦੀ ਜ਼ਿੰਦਗੀ ਸੌਖੀ ਗੁਜ਼ਾਰ ਲੈਂਦੇ ਹਾਂ। ਤੇ ਨਹੀਂ ਤਾਂ ਜਿੰਨੇ ਵੀ ਵਿਚਾਰ ਆ ਰਹੇ ਆ ਚੰਗੇ ਮਾੜੇ, ਅਸੀਂ ਸਭ ਨੂੰ ਪਕੜਨ ਦੀ ਕੋਸ਼ਿਸ਼ ਕਰਦੇ ਹਾਂ ਤੇ ਬਹੁਤੇ ਸਾਡੇ ਹੱਥ ਨਹੀਂ ਆਉਂਦੇ, ਤੇ ਇਸ ਕਰਕੇ ਅਸੀਂ ਦੁਖੀ ਹੋਏ ਰਹਿੰਦੇ ਹਾਂ। ਤੇ ਜੇ ਕੋਈ ਆ ਜਾਂਦਾ ਤਾਂ ਅਸੀਂ ਖੁਸ਼ ਹੋ ਜਾਂਦੇ ਹਾਂ, ਪਰ ਉਹ ਛੇਤੀ ਹੀ ਨਵੇਂ ਵਿਚਾਰ ਸਾਨੂੰ ਉਹ ਖੁਸ਼ੀ ਨੂੰ ਖਰਾਬ ਕਰ ਦਿੰਦੇ ਆ। ਇਸ ਕਰਕੇ ਧਿਆਨ ਲਾਉਣਾ ਸਿਰਫ ਮੇਰੀ ਸਮਝ ਨਾਲ ਇੰਨਾ ਹੀ ਆ ਕਿ ਜੋ ਵੀ ਵਿਚਾਰ ਆ ਰਹੇ ਆ, ਉਹਨਾਂ ਨੂੰ ਆਰਾਮ ਨਾਲ ਬੈਠੋ, ਉਹਨਾਂ ਨੂੰ ਦੇਖੋ ਤੇ ਉਹਨਾਂ ਨੂੰ ਸਮਝੋ ਤੇ ਇਹ ਪਤਾ ਕਰੋ ਕਿ ਇਹ ਵਿਚਾਰ ਹੋਰ ਆ, ਉਹ ਦਿਮਾਗ ਦੇ ਵਿੱਚ ਆ ਰਹੇ ਆ, ਦਿਮਾਗ ਸਾਡਾ ਪਰ ਅਸੀਂ ਨਹੀਂ। ਇਸ ਕਰਕੇ ਅਸੀਂ ਉਸ ਦਿਮਾਗ ਦੀ ਉਲਝਣ ਦੇ ਵਿੱਚ, ਉਹਨਾਂ ਵਿਚਾਰਾਂ ਦੀ ਉਲਝਣ ਦੇ ਵਿੱਚ ਫਸਣਾ ਨਹੀਂ। ਬਸ ਜੋ ਸਾਨੂੰ ਲੋੜ ਆ ਉਸ ਅਨੁਸਾਰ ਅਸੀਂ ਓਨਾ ਕੁ ਜਿਹੜਾ ਹੈਗਾ ਉਸ ਵਿਚਾਰ ਨੂੰ ਫੜ ਕੇ ਉਸ ਤੇ ਕੰਮ ਕਰਨਾ, ਮਿਹਨਤ ਕਰਨੀ ਹੈ, ਪਰ ਪਕੜ ਨਹੀਂ ਕਰਨੀ। ਇਹ ਪਕੜ ਨਹੀਂ ਕਰਨੀ ਤੇ ਵਿਚਾਰਾਂ ਤੇ ਧਿਆਨ ਦੇਣਾ ਹੀ ਅਸਲੀ ਧਿਆਨ ਆ, ਅਸਲੀ ਮੈਡੀਟੇਸ਼ਨ ਆ। ਫੇਰ ਹੀ ਅਸੀਂ ਮਨ ਤੋਂ ਪਾਸੇ ਹੋ ਕੇ ਆਪਣੀ ਜ਼ਿੰਦਗੀ ਬਹੁਤ ਸੌਖੀ, ਆਨੰਦਿਤ ਅਤੇ Bismaad ਗੁਜ਼ਾਰ ਸਕਦੇ ਹਾਂ। ਧਿਆਨ ਦੇਣਾ ਮੇਰੇ ਇਸ ਢੰਗ ਤੇ, ਥੋੜ੍ਹਾ ਜਿਹਾ ਪ੍ਰੈਕਟੀਕਲ ਦੇ ਕਰਕੇ ਦੇਖਣਾ। ਤੁਸੀਂ ਸੱਚੀ ਜਦੋਂ ਵਿਚਾਰਾਂ ਤੇ ਜਿੱਤ ਲਓਗੇ ਆਪਣੇ ਆ ਤਾਂ ਬਹੁਤ ਹੀ ਖੁਸ਼ੀ ਹੋਊਗੀ ਤੇ ਤੁਸੀਂ ਬਹੁਤ ਹੀ ਆਨੰਦਿਤ ਹੋਵੋਗੇ। ਆਪਣੇ ਵਿਚਾਰਾਂ ਤੇ ਜਿੱਤ ਪ੍ਰਾਪਤ ਕਰ ਲਓ। ਇਸੇ ਨੂੰ ਹੀ ਮਨ ਜੀਤੇ ਜਗ ਜੀਤ ਮੇਰੇ ਗੁਰੂ ਪਾਤਸ਼ਾਹ ਨੇ ਕਿਹਾ। ਵਿਚਾਰਾਂ ਨੂੰ ਜਿੱਤਣਾ ਹੀ ਜਗਤ ਨੂੰ ਜਿੱਤਣਾ। ਮਨ ਜੀਤੇ ਜਗ ਜੀਤ। ਸਤਿ ਸ੍ਰੀ ਅਕਾਲ ਸਭ ਨੂੰ।